ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਜੇ ਤੁਸੀਂ ਇਹ ਕੰਮ ਕਰ ਲਓਗੇ ਤਾਂ ਹਿਸਟਰੀ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਕਿ ਐਸ ਪੰਚਾਇਤ ਵੇਲੇ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੋ ਗਿਆ ਸੀ। ਤੇ ਉਹ ਫੱਟਾ ਜ਼ਰੂਰ ਲਾਵਾਂਗੇ ਆਪਾਂ ਹਰੇਕ ਪਿੰਡ 'ਚ ਵੀ ਇਹ ਪਿੰਡ ਨਸ਼ਾ ਮੁਕਤ ਹੈ। ਨਾ ਕਿਸੇ ਦੀ ਜ਼ਮਾਨਤ ਦਿਓ, ਨਾ ਕਿਸੇ ਨੂੰ। ਜੇ ਜੇ ਕੋਈ ਦੇਖੋ, ਜਿਹੜੇ ਲੱਗ ਗਏ, ਬੁਰੀ ਸੰਗਤ 'ਚ ਪੈ ਗਏ, ਉਮਰ ਹੁੰਦੀ ਹੈ, ਯਾਰੀ ਦੋਸਤੀ ਦੀ ਸਹੁੰ ਸੂਹ ਖਵਾ ਲੈਂਦੇ ਆ, ਲੱਗ ਗਏ, ਉਹਨਾਂ ਨੂੰ ਅਸੀਂ ਸਮਗਲਰ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਅਸੀਂ ਮਰੀਜ਼ ਕਹਿੰਦੇ ਆ। ਉਹਨਾਂ ਨੂੰ ਤੁਸੀਂ ਸਾਡੇ ਕੋਲੇ ਲਿਆਓ, ਡਾਕਟਰੀ ਸਹਾਇਤਾ ਜੋ ਵੀ ਚਾਹੀਦੀ ਹੋਊਗੀ ਉਹ ਵੀ ਦੇਵਾਂਗੇ, ਨਾਲ ਉਹਨੂੰ ਛੋਟਾ ਮੋਟਾ ਕੋਈ ਕੰਮਕਾਰ ਵੀ ਇਸ ਤਰ੍ਹਾਂ ਦਾ ਕਰਾ ਦਾਂਗੇ ਤਾਂ ਕਿ ਉਹ ਉਹਦਾ ਧਿਆਨ ਜਿਹੜਾ ਉਹ ਕੰਮਕਾਰ ਤੇ ਲੱਗ ਜੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਜੇ ਵਿਹਲਾ ਰਹੂਗਾ ਫੇਰ ਫੇਰ ਚਲਾ ਜਾਊਗਾ ਉੱਧਰ। ਸੋ ਬਹੁਤ ਲੰਬੀ ਪਲੈਨਿੰਗ ਅਸੀਂ ਢਾਈ ਸਾਲਾਂ 'ਚ ਬਣਾਉਣੀ ਪਈ ਸਾਨੂੰ ਇਹ। ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਚਿਰ ਕਿਉਂ ਲੱਗ ਗਿਆ, ਵੀ ਕਿਵੇਂ ਸਪਲਾਈ ਲਾਈਨ ਕੱਟਾਂਗੇ, ਫਿਰ ਉਹ ਤੋਂ ਬਾਅਦ ਉਹ ਤੜਫਣਗੇ ਜਦੋਂ ਨਸ਼ਾ ਨਹੀਂ ਮਿਲੂਗਾ, ਫਿਰ ਉਹਨੂੰ ਕਿੱਥੇ ਲੈ ਕੇ ਜਾਵਾਂਗੇ, ਦਵਾਈਆਂ ਕਿੱਥੇ ਕਿੰਨੀਆਂ ਹੋਣਗੀਆਂ। ਫਿਰ ਪੁਲਿਸ ਦੀ ਜਿਹੜੀ ਰੀਸ਼ਫਲ ਕੀਤੀ, ਕਿਉਂਕਿ ਜ਼ਿਆਦਾਤਰ ਸ਼ਿਕਾਇਤਾਂ ਛੋਟੇ ਮੁਲਾਜ਼ਮਾਂ ਦੀਆਂ ਪੁਲਿਸ ਵਾਲਿਆਂ ਦੀਆਂ ਆਉਂਦੀਆਂ ਸੀ। ਕਹਿੰਦੇ ਅਸੀਂ ਪਿੰਡਾਂ ਵਾਲੇ ਕਹਿੰਦੇ ਸੀਗੇ ਵੀ ਅਸੀਂ ਫੜਾ ਕੇ ਆਉਂਦੇ ਹਾਂ ਨਸ਼ਾ ਸਮਗਲਰ ਨੂੰ, ਅਸੀਂ ਬਾਅਦ ਚ ਪਿੰਡ ਜਾਂਦੇ ਹਾਂ, ਉਹ ਪਹਿਲਾਂ ਆਇਆ ਬੈਠਾ ਹੁੰਦਾ, ਜ਼ਮਾਨਤ ਉੱਥੇ ਹੋ ਜਾਏ ਥਾਣੇ 'ਚ ਹੀ। ਸੋ ਉਹ ਮਿਲੀ ਭੁਗਤ ਖਤਮ ਕਰਕੇ ਸਾਰਾ ਬਦਲ ਕੇ ਉਦੋਂ ਬਾਅਦ ਫਿਰ ਅਸੀਂ ਐਕਸ਼ਨ ਲਿਆ ਪੂਰਾ। ਜਿਵੇਂ ਯੁੱਧ ਦੇ ਵਿੱਚ ਫੌਜ ਪਲੈਨਿੰਗ ਬਣਾਉਂਦੀ ਹੈ ਕਿ ਪਹਿਲੀ ਡਿਫੈਂਸ ਤਿਆਰ ਰਹਿਣਗੇ, ਜੇ ਉਹ ਇੱਥੇ ਤੱਕ ਆ ਗਏ ਤਾਂ ਫਿਰ ਆਪਾਂ ਆਹ ਪੁਲ ਉਡਾ ਦਾਂਗੇ, ਜੇ ਉਹ ਇੱਥੇ ਤੱਕ ਆ ਗਏ ਤਾਂ ਜਿਹੜੇ ਉਹ ਸੀ ਪਲੈਨਿੰਗ। ਵੱਡਾ ਕੰਮ ਹੈ ਇਹ, ਲੋਕਾਂ ਦੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ। ਪੰਚਾਇਤਾਂ ਮਤੇ ਪਾ ਰਹੀਆਂ ਨੇ ਬਹੁਤ ਭਾਰੀ ਗਿਣਤੀ 'ਚ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਾ ਨਸ਼ਾ ਵਿਕਣ ਦੇਣਾ ਤੇ ਨਾ ਹੀ ਸਾਡੇ ਪਿੰਡ 'ਚ ਕੋਈ ਜ਼ਮਾਨਤ ਦੇਊਗਾ ਉਹਦੀ ਜੇ ਕੋਈ ਫੜਿਆ ਗਿਆ। ਇਹੋ ਜਿਹਾ ਕੰਮ ਕਰ ਜੋ ਵੀ ਲੋਕ ਯਾਦ ਕਰਨ ਵੀ ਇੱਕ sarpanch ਆਇਆ ਸੀ ਜਾਂ ਇੱਕ ਪੰਚਾਇਤ ਆਈ ਸੀ ਬਈ ਬੜਾ ਏਕਾ ਸੀ। ਕਈ ਵਾਰੀ ਪੰਚਾਇਤਾਂ ਹੀ ਆਪਸ 'ਚ ਫਾਟੀਆਂ ਰਹਿੰਦੀਆਂ ਨੇ, ਮਤਲਬ ਪਿੰਡ 'ਚ ਕੰਮ ਨਹੀਂ ਹੋਣ ਦੇਣਾ, ਆਹ ਫਲਾਨੇ ਦਾ ਫਲਾਨੇ ਦਾ। ਇਸੇ ਕਰਕੇ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਇਸ ਵਾਰ ਪੰਚਾਇਤੀ ਚੋਣਾਂ 'ਚ, ਕਿ ਸਾਨੂੰ sarpanch ਪਿੰਡ ਦਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਚਾਹੀਦਾ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਅਧਿਕਾਰ ਹੈ ਤੁਹਾਡਾ, ਪਰ ਜਦੋਂ ਪਿੰਡ ਦਾ ਕੰਮ ਹੋਵੇ ਉਹ ਇਕੱਠੇ ਹੋ ਜਾਇਆ ਕਰੋ।
ਜਦੋਂ ਪਿੰਡ ਦਾ ਕੰਮ ਉਦੋਂ ਪਿੰਡ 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 ਵਾਸਤੇ ਇਕੱਠੇ ਹੋ ਜਾਓ। ਵੋਟਾਂ ਵੇਲੇ ਵੋਟਾਂ ਦਾ ਰੌਲਾ ਮਹੀਨਾ ਡੇਢ ਮਹੀਨੇ ਹੀ ਰਹਿੰਦਾ ਹੈ, ਠੀਕ ਹੈ ਨਾ? ਉਹ ਡੇਢ ਮਹੀਨਾ ਜਿਹੜੀ ਜਿਹੜੀ ਪਾਰਟੀ ਚੰਗੀ ਲੱਗਦੀ ਉਧਰ ਹੋ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਪਰ ਜਦੋਂ ਕੰਮ ਲੈਣਾ, ਜਿਵੇਂ ਹੁਣ ਅੱਜ ਆਏ ਹੋ, ਸਾਰੀਆਂ ਪੰਚਾਇਤਾਂ ਇਕੱਠੀਆਂ ਆਈਆਂ ਨੇ, ਇੱਕ ਇੱਕ ਜਾਣੇ ਨੇ ਬੋਲਿਆ, ਬਾਕੀਆਂ ਨੇ ਸਹਿਮਤੀ ਦਿੱਤੀ ਹੈ, ਕੱਲ੍ਹ ਨੂੰ ਚੈੱਕ ਲਾ ਕੇ ਕੰਮ ਸ਼ੁਰੂ ਕਰ ਦਿਓ। ਸਾਰਿਆਂ ਦੇ ਸਾਹਮਣੇ ਅੱਜ ਕੱਲ੍ਹ ਪੱਕੇ ਦਾ ਕੰਮ ਹੈ। ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗਾ ਸਾਰਿਆਂ ਨੂੰ ਕਿ ਕੰਮ ਕੋਲੇ ਖੜ੍ਹ ਕੇ ਕਰਾਇਓ। ਜਿਹੜੇ ਪੈਸੇ ਆ ਗਏ, ਇਹ ਨਾ ਸੋਚੋ ਸਰਕਾਰ ਦਾ ਪੈਸਾ ਤੇ ਸਰਕਾਰੀ ਕੰਮ ਚੱਲ ਰਿਹਾ। ਉਹੀ ਸੜਕ 'ਚ ਮਾੜੀ ਮਾੜੀ ਬਜਰੀ ਪਾ ਗਿਆ, ਮਾੜੀ ਲੁੱਕ ਘੱਟ ਲੁੱਕ ਪਾ ਗਿਆ, ਛੇ ਮਹੀਨੇ ਬਾਅਦ ਫੇਰ ਖੜਾ ਉਹ ਮੁੱਦਾ। ਉਹ ਕੋਲੇ ਖੜ੍ਹ ਜਾਓ, ਇੱਕ ਬੰਦੇ ਡਿਊਟੀ ਲਾ ਦਿਓ, ਤੈਂ ਦੇਖਣਾ। ਉਦੋਂ ਬਾਅਦ ਸਾਨੂੰ ਦੱਸ ਦਿਓ ਵੀ ਆਹ ਠੇਕੇਦਾਰ ਮਾਲ ਘੱਟ ਪਾ ਰਿਹਾ ਜੀ, ਜਿਹੜੀ ਵੈਰਾਈਟੀ ਬਣਦੀ ਹੈ ਦੋ ਇੱਕ ਦਾ ਮਸਾਲਾ ਜਾਂ ਤਿੰਨ ਇੱਕ ਦਾ ਪਾਉਣਾ, ਇਹ ਪਾ ਨਹੀਂ ਰਿਹਾ ਜੀ। ਸਕੂਲ ਦਾ ਕਮਰਾ ਪੈ ਰਿਹਾ, ਛੇ ਇੱਕ ਦਾ ਪਾਉਂਦਾ ਜੀ, ਤਾਂ ਇਹਦਾ ਢਹਿ ਜਾਊਗਾ। ਸਾਨੂੰ ਦੱਸ ਦਿਓ, ਉਦੋਂ ਬਾਅਦ ਸਾਡਾ ਕੰਮ ਉਹਨੂੰ ਬਲੈਕ ਲਿਸਟ ਵੀ ਕਰਾਂਗੇ ਔਰ ਜੁਰਮਾਨਾ ਵੀ ਲਾਵਾਂਗੇ ਵੀ ਭਾਈ ਤੂੰ ਜੋ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡਦਾ, ਇਹ ਕੰਮ ਨਹੀਂ ਕਰ ਸਕਦਾ, ਤੂੰ ਸਰਕਾਰੀ ਪੈਸੇ ਨੂੰ ਖਾ ਨਹੀਂ ਸਕਦਾ। ਸਰਕਾਰੀ ਪੈਸਾ ਕੀ ਤਾਂ ਤੁਹਾਡਾ ਹੀ ਪੈਸਾ, ਟੈਕਸ ਦਿੰਦੇ ਹੋ ਤੁਸੀਂ, ਤੜਕੇ ਉੱਠ ਕੇ ਟੈਕਸ ਦੇਣ ਲੱਗ ਜਾਂਦੇ ਹੋ। ਸਭ ਤੋਂ ਪਹਿਲਾਂ ਚਾਹ ਧਰਦੇ ਹਾਂ, ਪੱਤੀ ਪਾਉਂਦੇ ਹਾਂ, ਪੱਤੀ ਤੇ ਟੈਕਸ ਹੈ। ਉਹ ਤੋਂ ਬਾਅਦ ਖੰਡ ਪਾਉਂਦੇ ਹਾਂ, ਖੰਡ ਤੇ ਟੈਕਸ ਹੈ। ਦੁੱਧ ਪਾਉਂਦੇ ਹਾਂ, ਦੁੱਧ ਤੇ ਟੈਕਸ ਹੈ। ਆਟਾ ਗੁੰਨਦੇ ਹਾਂ, ਆਟੇ ਤੇ ਟੈਕਸ ਹੈ। ਆਲੂ ਵਾਲੇ ਪਰੌਂਠੇ ਬਣਾ ਲਏ, ਆਲੂਆਂ ਤੇ ਟੈਕਸ ਹੈ। ਦਾਲ ਸਬਜ਼ੀ ਬਣਾ ਲਈ, ਉਹ ਤੇ ਟੈਕਸ ਹੈ। ਫਿਰ ਮੋਬਾਈਲ ਫੋਨ ਕਰਨ ਲੱਗ ਗਏ ਵੀ ਕਿੱਥੇ ਆ ਭੋਲੇ, ਮੋਬਾਈਲ ਤੇ ਟੈਕਸ ਹੈ। ਫਿਰ ਕਹਾਂ ਆਉਣਾ ਮੈਂ ਤੇਰੇ ਕੋਲੇ, ਮੋਟਰਸਾਈਕਲ ਸਟਾਰਟ ਕਰ ਲਿਆ, ਤੇਲ ਤੇ ਟੈਕਸ ਹੈ। ਫਿਰ ਘਰ ਉੱਥੋਂ ਬਾਹਰ ਬਾਜ਼ਾਰ ਚੋਂ ਕੋਈ ਖਰੀਦ ਕੇ ਲਿਆਏ, ਉਹ ਸਾਰਾ ਟੈਕਸ ਹੈ। ਸ਼ਾਮ ਨੂੰ ਘਰੇ ਆ ਕੇ ਰੋਟੀ ਖਾਂਦੇ, ਟੈਕਸ ਹੈ। ਰੋਟੀ ਤੋਂ ਪਹਿਲਾਂ ਜੋ ਕਰਦੇ ਹੋ ਉਹ ਵੀ ਟੈਕਸ ਹੈ, ਵੀ ਰੋਟੀ ਖਾਣ ਜੋਗੇ ਤਾਂ ਹੋ ਜਾਈਏ, ਹੈ ਨਾ, ਉਹ ਟੈਕਸ ਹੈ ਸਾਰਾ। ਤੇ ਸ਼ਾਮ ਨੂੰ ਸੌਣ ਵੇਲੇ ਕਹਿ ਦਿੰਦੇ ਆ ਲੈ ਵੀ ਹੁਣ ਨਹੀਂ ਟੈਕਸ, ਐਂ ਕਿਵੇਂ ਟੈਕਸ? ਉੱਪਰ ਪੱਖਾ ਜਿਹੜਾ ਚੱਲੀ ਜਾਂਦਾ ਟੈਕਸ ਹੈ। ਦਿਨ ਰਾਤ ਟੈਕਸ ਦੇਈ ਜਾਂਦੇ, ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆਪਾਂ ਤਾਂ, ਠੀਕ ਹੈ ਨਾ? ਪੈਸਾ ਤੁਹਾਡਾ, ਤੁਹਾਡਾ ਪੈਸਾ ਤੁਸੀਂ ਵਰਤੋ ਵੀ ਉਹਨੂੰ। ਆਹ ਦਿੰਦੇ ਆ ਦੋ ਕਰੋੜ ਦਾ, ਤਿੰਨ ਕਰੋੜ ਦਾ ਚੈੱਕ, ਚਾਲੀ ਲੱਖ ਦਾ, ਪਹਿਲਾਂ ਕਦੇ ਮਿਲੇ ਸੀ? ਪੰਜਾਹ ਹਜ਼ਾਰ ਦਾ ਚੈੱਕ ਅਨਾਉਂਸ ਕਰਤਾ ਅੱਜ, ਮੁੜ ਕੇ ਉਨੇ ਪੈਸੇ ਬਾਦਲ ਕਹਿੰਦੇ ਮਗਰ ਲੱਗ ਜਾਂਦੇ ਸੀ ਵੀ ਪੰਜਾਹ ਕਹਿ ਕੇ ਆਇਆ ਸੀ। ਪੰਜ ਸੱਤ ਹਜ਼ਾਰ ਦਾ ਚੰਡੀਗੜ੍ਹ ਜਾਣ ਦਾ ਲੱਗਦਾ। ਅਸੀਂ ਨਹੀਂ ਚਾਹੁੰਦੇ ਤੁਹਾਡੇ ਚੰਡੀਗੜ੍ਹ ਦੇ ਗੇੜੇ ਵੱਜਣ। ਕਾਰ ਕਰੋਗੇ, ਪੰਜ ਸੱਤ ਜਾਣੇ ਜਾਓਗੇ, ਰੋਟੀ ਖਾਓਗੇ, ਆਓਗੇ, ਸੱਤ ਅੱਠ ਹਜ਼ਾਰ ਨੂੰ ਪੈਂਦਾ ਜੀ ਇੱਕ ਗੇੜਾ। ਕਾਹਦੇ ਵਾਸਤੇ ਵੀ? ਜਦੋਂ ਦਾ ਵੋਟਾਂ ਮੰਗਣੀਆਂ ਆਉਂਦੇ ਉਦੋਂ ਅਸੀਂ ਕੋਠਿਆਂ 'ਚ ਵੀ ਆਉਂਦੇ ਹਾਂ ਅਸੀਂ ਵੀ ਆਹ ਚਾਰ ਘਰ ਨੇ, ਉੱਥੇ ਜਾ ਕੇ ਵੀ ਕਹਿੰਦੇ ਧਿਆਨ ਰੱਖਿਓ। ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਚੰਡੀਗੜ੍ਹ ਆ ਜਾਓ। ਵੀ ਕੀ ਗੱਲ, ਸਰਕਾਰ ਬਣਨ ਤੋਂ ਬਾਅਦ ਅਸੀਂ ਕਿਉਂ ਨਹੀਂ ਆ ਸਕਦੇ ਇੱਥੇ? ਅਫਸਰਾਂ ਨੂੰ ਨਾਲ ਲਿਆਓ, ਕਿਹੜੀ ਗੱਲ?